ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 13 ਤਰੀਕ ਫਰਵਰੀ, 13 ਤਰੀਕ ਵਰਲਡ ਕੈਂਸਰ ਸੁਸਾਇਟੀ ਵੱਲੋਂ ਬੰਦਿਆਂ ਦੇ ਚੈੱਕਅਪ ਲਈ ਕੈਂਪ ਲਾਇਆ ਗਿਆ ਹੈ, ਜਿਹੜਾ ਸਵੇਰੇ 10 ਵਜੇ ਸ਼ੁਰੂ ਹੋਇਆ ਸੀਗਾ। ਹੁਣ ਇਸ ਵੇਲੇ ਤਕਰੀਬਨ 250 ਦੇ ਕਰੀਬ ਮਰੀਜ਼ ਚੈੱਕਅਪ ਕਰ ਚੁੱਕੇ ਹਨ। ਇਸ ਕੈਂਸਰ ਦਾ ਫਾਇਦਾ ਸਾਰੇ ਲੋਕਾਂ ਨੂੰ ਲੈਣਾ ਚਾਹੀਦਾ ਹੈ। ਅਸੀਂ ਪਿਛਲੇ ਸਾਲ ਵੀ ਕਰਾਇਆ ਸੀ ਤੇ ਵਿਚਾਰ ਹੈ ਅਗਲੇ ਸਾਲ ਵੀ ਕਰਾਵਾਂਗੇ। ਇਸ ਕਰਕੇ ਜਿਸ ਨੇ ਵੀ ਫਾਇਦਾ ਲੈਣਾ ਹੋਊਗਾ, ਅਸੀਂ ਚਾਹੁੰਦੇ ਹਾਂ ਵੀ ਸਾਰੇ ਲੋਕ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈਣ ਤੇ ਉਸ ਦਾ ਫਾਇਦਾ ਉਠਾਉਣ। ਅਸੀਂ ਕੈਂਸਰ ਸੁਸਾਇਟੀ ਜਲੰਧਰ ਵਾਲਿਆਂ ਦੇ, ਧਾਰੀਵਾਲ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਾਡੀ ਸਿਹਤ ਨੂੰ ਦਿੱਤੀ। ਬਾਕੀ ਅਸੀਂ ਬਾਬਾ ਮੱਤੀ ਸਾਹਿਬ ਦੇ, ਬਾਬਾ ਜੀ ਦੇ ਪ੍ਰਧਾਨ ਬੱਬੀ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਕੋਆਪਰੇਟ ਕਰਕੇ, ਜਿਸ ਤਰ੍ਹਾਂ ਅਸੀਂ ਵੀ ਕਿਹਾ, ਸਾਡੀ ਗੱਲ ਸੁਣੀ ਹੈ ਤੇ ਸਾਡੀ ਮਦਦ ਕੀਤੀ ਹੈ। ਮੈਂ ਸਾਰੇ ਆਏ ਗਏ ਸੱਜਣਾਂ ਦਾ, ਪੇਸ਼ੈਂਟਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਰਿਕੁਐਸਟ ਸੁਣ ਕੇ ਇੱਥੇ ਸਾਡੇ ਨਾਲ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੀ ਵਾਰ ਨਾਲੋਂ ਇਸ ਵਾਰੀ ਕਿੰਨਾ ਕੁ ਰਿਸਪੌਂਸ ਮਿਲਿਆ ਕੈਂਪ ਨੂੰ?
ਹੈਂ?
ਪਿਛਲੀ ਵਾਰ ਨਾਲੋਂ।
ਪਿਛਲੀ ਵਾਰ ਦਾ ਕੈਂਪ ਦੇ 450 ਦੇ ਕਰੀਬ ਆਏ ਸੀਗੇ ਬੰਦੇ। ਹੁਣ ਇਸ ਵੇਲੇ ਸਿਰਫ 2 ਘੰਟੇ ਹੋਏ ਹਨ, 10 ਵਜੇ ਸ਼ੁਰੂ ਹੋਇਆ ਸੀਗਾ ਤੇ ਹਜੇ ਤਕਰੀਬਨ 12 ਵਜੇ ਹਨ। 2 ਘੰਟੇ ਦੇ ਵਿੱਚ ਹੀ 250 ਦੇ ਕਰੀਬ ਬੰਦੇ ਆ ਗਏ ਹਨ। ਇਹ ਕੈਂਪ 4, 4:30, 5 ਵਜੇ ਤੱਕ ਚੱਲਣਾ ਹੈ ਤੇ ਮੇਰਾ ਖਿਆਲ ਹੈ ਵੀ 300 ਦੇ ਕਰੀਬ ਪੇਸ਼ੈਂਟ ਜਾਂ ਬੰਦੇ ਚੈੱਕ ਕਰਾਉਣ ਲਈ ਜ਼ਰੂਰ ਆਉਣਗੇ। ਸਾਡਾ ਟਾਰਗੇਟ ਹੈ ਕਿ 500 ਦੇ ਤੱਕ ਹੋਣ ਤੇ ਸਾਨੂੰ ਬੜੀ ਖੁਸ਼ੀ ਹੋਊਗੀ ਕਿ ਜ਼ਿਆਦਾ ਬੰਦੇ ਆ ਕੇ ਚੈੱਕ ਕਰਾਉਂਦੇ ਹਨ, ਜ਼ਿਆਦਾ ਨੂੰ ਆਪਣੀ ਨੌਲੇਜ ਮਿਲਦੀ ਹੈ, ਪਤਾ ਲੱਗਦਾ ਹੈ।
ਤੇ ਅਗਲੇ ਸਾਲ ਦੀ ਕੀ ਪਲੈਨਿੰਗ ਹੈ ਤੁਹਾਨੂੰ ਲੱਗੀ?
ਅਸੀਂ ਵਿਚਾਰ ਕਰ ਰਹੇ ਹਾਂ ਵੀ ਅਗਲੇ ਸਾਲ ਫਰਵਰੀ ਜਾਂ ਉਹੀ ਫਰਵਰੀ ਮਾਰਚ ਦੇ ਵਿੱਚ ਕਰਾਵਾਂਗੇ ਤੇ ਆ ਕੇ ਅਸੀਂ ਮਹੀਨਾ ਕੁ ਪਹਿਲਾਂ ਐਡਵਰਟਾਈਜ਼ਮੈਂਟ ਕਰਦੇ ਹੁੰਦੇ ਹਾਂ ਤੇ ਸਾਰਿਆਂ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਅਗਲੇ ਸਾਲ ਆ ਕੇ ਵੀ ਸਾਡੇ ਨਾਲ ਇਸ ਤਰ੍ਹਾਂ ਕੋਆਪਰੇਟ ਕਰਨ।